ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ Lekh ਵੀਡੀਓ ਬਾਰੇ ਗੱਲ ਕਰਦੇ ਹਾਂ। ਸੰਦੀਪ ਨੇ ਉਸ ਰਿਸ਼ਤੇ ਤੋਂ ਜਦ ਮਨ੍ਹਾ ਕੀਤਾ ਸੋਨੂ ਜੀਤਾ ਨਾਲ, ਤੇ ਸੋਨੂ ਜੀਤਾ ਨੇ ਸੰਦੀਪ ਨਾਲ ਕਿਵੇਂ ਦਾ ਵਿਵਹਾਰ ਕੀਤਾ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਕਿਉਂਕਿ ਸੰਦੀਪ ਦੇ ਸਾਹਮਣੇ ਜਦ ਸੱਚ ਆਉਂਦਾ ਹੈ ਕਿ ਗੁਰਮੇਹਰ ਨੂੰ ਉਸਦੇ ਨਾਲ ਨਹੀਂ ਭੇਜਿਆ ਜਾਵੇਗਾ ਉਸਦੇ ਸਹੁਰੇ। ਸੰਦੀਪ ਦਾ ਪਹਿਲਾਂ ਹੀ ਇਰਾਦਾ ਨਹੀਂ ਹੁੰਦਾ ਵਿਆਹ ਕਰਾਉਣ ਦਾ, ਪਰ ਜਦ ਜ਼ਬਰਦਸਤੀ ਉਸਦੇ ਨਾਲ ਕੀਤੀ ਜਾਂਦੀ ਆ ਤੇ ਸੋਨੂ ਉਸਨੂੰ ਗੁੱਸੇ ਨਾਲ ਬੋਲਦਾ ਏ ਕਿ ਤੂੰ ਫਿਰ ਇੱਥੇ ਬੈਠੀ ਰਹੇਂਗੀ, ਕੱਲ੍ਹ ਨੂੰ ਆਪਾਂ ਆਪਣੇ ਨਿਆਣੇ ਵੀ ਵਿਆਹੁਣੇ ਆ ਤੇ ਫਿਰ ਅਸੀਂ ਤੇਰਾ ਕੀ ਕਰ ਸਕਦੇ ਆ। ਸੰਦੀਪ ਕਾਫੀ ਕਹਿੰਦੀ ਆ ਕਿ ਮੈਂ ਲੋਕਾਂ ਦੇ ਘਰਾਂ ਦਾ ਕੰਮ ਕਰ ਲੈਂਦੀ ਆ, ਪਰ ਮੇਰਾ ਵਿਆਹ ਨਾ ਕੀਤਾ ਜਾਵੇ। ਪਰ ਇਹ ਗੱਲ ਸੋਨੂ ਜੀਤਾ ਨੂੰ ਮਨਜ਼ੂਰ ਨਹੀਂ ਹੁੰਦੀ ਤੇ ਉਹਨਾਂ ਨੇ ਕੁੜੀ ਨੂੰ ਉੱਥੇ ਹੀ ਰੱਖਣਾ ਹੁੰਦਾ ਹੈ, ਕਿਉਂਕਿ ਜੀਤਾ ਨੂੰ ਜਿਹੜੀ ਸਕੀਮ ਮਿਲੀ ਹੁੰਦੀ ਹੈ, ਜੀਤਾ ਸੋਚ ਰਹੀ ਹੁੰਦੀ ਹੈ ਕਿ ਚੱਲ ਮੈਂ ਇਹਦੇ ਕੋਲੋਂ ਕੰਮ ਕਰਵਾਇਆ ਕਰਾਂਗੀ। ਪਰ ਇਹ ਗੱਲ ਦਾ ਸੰਦੀਪ ਨੂੰ ਬਿਲਕੁਲ ਨਹੀਂ ਪਤਾ। ਪਰ ਜਦ ਉਹ ਬਾਜ਼ਾਰ ਜਾਂਦੇ ਆ ਤੇ ਸ਼ੈਰੀ ਜਦ ਗੁਰਮੇਹਰ ਨੂੰ ਬੜਾ ਨੌਕਰਾਣੀਆਂ ਵਾਂਗੂ ਟਰੀਟ ਕਰ ਰਿਹਾ ਹੁੰਦਾ ਹੈ ਤੇ ਉਸਨੂੰ ਕਹਿ ਰਿਹਾ ਹੁੰਦਾ ਕਿ ਚੱਲ ਪੋਚੇ ਲਾ, ਤੇ ਇਹ ਸਾਰਾ ਕੁਝ ਵੇਖ ਕੇ ਸੰਦੀਪ ਨੂੰ ਬਹੁਤ ਹੀ ਗੁੱਸਾ ਚੜ੍ਹਦਾ ਹੈ ਤੇ ਉਹ ਸ਼ੈਰੀ ਨੂੰ ਬੋਲਦੀ ਹੈ ਕਿ ਤੂੰ ਗੁਰਮੇਹਰ ਨਾਲ ਕਿੱਦਾਂ ਬੋਲ ਰਿਹਾ ਹੈ। ਤੇ ਸ਼ੈਰੀ ਨੂੰ ਇਹ ਸਮਝ ਨਹੀਂ ਹੁੰਦੀ ਕਿ ਕਿਹੜੀ ਗੱਲ ਦੱਸਣੀ ਆ ਤੇ ਕਿਹੜੀ ਨਹੀਂ, ਇਸ ਕਰਕੇ ਉਹ ਸਾਰਾ ਕੁਝ ਸੱਚ ਦੱਸ ਦਿੰਦਾ ਹੈ। ਤੇ ਇਹ ਗੱਲ ਸੁਣ ਕੇ ਸੰਦੀਪ ਦੇ ਰੰਗ ਉੱਡ ਜਾਂਦੇ ਨੇ। ਉਹ ਸੋਚਦੀ ਹੈ ਕਿ ਮੇਰੇ ਭਰਾ ਭਰਜਾਈ ਮੇਰੇ ਖਿਲਾਫ ਕਿੱਦਾਂ ਸਾਜ਼ਿਸ਼ਾਂ ਰਚ ਰਹੇ ਨੇ, ਤੇ ਉਹ ਆਪਣੀ ਧੀ ਨੂੰ ਕਦੇ ਵੀ ਨਹੀਂ ਛੱਡਣਾ ਚਾਹੁੰਦੀ। ਤੇ ਉਸਨੇ ਇਹ ਵੀ ਕਿਹਾ ਹੈ ਕਿ ਭਾਵੇਂ ਜੋ ਮਰਜ਼ੀ ਹੋ ਜਾਏ, ਮੈਂ ਆਪਣੀ ਧੀ ਤੋਂ ਦੂਰ ਨਹੀਂ ਹੋ ਸਕਦੀ। ਜਦ ਉਹ ਘਰ ਆਉਂਦੇ ਆ ਤੇ ਸਿੱਧਾ ਸਿੱਧਾ ਸੰਦੀਪ ਉਹਨਾਂ ਨੂੰ ਇਨਕਾਰ ਕਰ ਦਿੰਦੀ ਆ ਤੇ ਕਹਿੰਦੀ ਆ ਕਿ ਜਿੱਥੇ ਮੇਰੀ ਧੀ ਨਹੀਂ ਮੇਰੇ ਨਾਲ ਜਾ ਸਕਦੀ, ਉੱਥੇ ਮੈਂ ਕਦੀ ਵੀ ਵਿਆਹ ਨਹੀਂ ਕਰਾ ਸਕਦੀ, ਤੁਸੀਂ ਭਾਵੇਂ ਜੋ ਮਰਜ਼ੀ ਕਰ ਲਓ। ਸੋਨੂ ਨੂੰ ਬੜਾ ਗੁੱਸਾ ਚੜ੍ਹਦਾ ਹੈ, ਪਰ ਫਿਰ ਵੀ ਸੰਦੀਪ ਆਪਣੀ ਗੱਲ ਤੇ ਅੜੀ ਰਹਿੰਦੀ ਆ। ਤੇ ਉਧਰ ਪਿੰਕੀ ਦਾ ਸੱਚ ਵੀ ਸਾਹਮਣੇ ਆ ਜਾਂਦਾ ਹੈ। ਉਸਦੀ ਭੂਆ ਆਪਣੀ ਨਨਾਣ ਨੂੰ ਬੁਲਾਉਂਦੀ ਆ, ਜਾਣੀ ਕਿ ਪਿੰਕੀ ਦੀ ਮੰਮੀ ਨੂੰ। ਪਿੰਕੀ ਦੀ ਮੰਮੀ ਵੀ ਹੱਥ ਖੜ੍ਹੇ ਕਰ ਦਿੰਦੀ, ਉਹ ਵੀ ਕਹਿੰਦੀ ਆ ਕਿ ਕੱਲ੍ਹ ਨੂੰ ਜੇ ਕੋਈ ਗੱਲ ਹੋ ਗਈ ਤੇ ਆਪਾਂ ਤੇਰੇ ਸਹੁਰਿਆਂ ਦਾ ਸਾਥ ਦੇਣਾ, ਨਾ ਕਿ ਤੇਰਾ, ਕਿਉਂਕਿ ਪਿੰਕੀ ਜਿਹੜੇ ਕੰਮ ਕਰ ਰਹੀ ਉਹ ਬਿਲਕੁਲ ਹੀ ਗਲਤ ਆ ਤੇ ਉਸਦੇ ਮਾਂ ਪਿਓ ਨੂੰ ਵੀ ਪਤਾ ਹੁੰਦਾ ਹੈ। ਉਸਦੀ ਭਰਾ ਨੂੰ ਨਹੀਂ ਅਜੇ ਤੱਕ ਪਤਾ, ਪਰ ਉਸਦੀ ਮਾਂ ਨੂੰ ਪਤਾ ਹੈ। ਪਰ ਪਿੰਕੀ ਅਜੇ ਵੀ ਨਹੀਂ ਹਟ ਰਹੀ ਤੇ ਕੰਵਲ ਭਾਜੀ ਨੂੰ ਚੀਟ ਕਰ ਰਹੀ ਹੁੰਦੀ ਹੈ। ਪਰ ਜਦ ਉਸਦੇ ਸਾਹਮਣੇ, ਉਹਦੀ ਮੰਮੀ ਦੇ ਸਾਹਮਣੇ ਇਹ ਸੱਚਾਈ ਆਉਂਦੀ ਹੈ ਕਿ ਅਜੇ ਤੱਕ ਇਹੀ ਕੰਮ ਕਰਦੀ ਹੈ, ਤੇ ਉਸਦੀ ਮੰਮੀ ਸਿੱਧਾ ਸਿੱਧਾ ਕਹਿ ਦਿੰਦੀ ਹੈ ਕਿ ਜੇ ਤੂੰ ਇਹੋ ਜਿਹਾ ਕੋਈ ਗਲਤ ਕਦਮ ਚੁੱਕਿਆ ਤੇ ਸਾਡੇ ਵੱਲੋਂ ਵੀ ਸਾਡੇ ਹੱਥ ਖੜ੍ਹੇ ਨੇ। ਤਾਂ ਇਹ ਸੁਣ ਕੇ ਉਹ ਚੁੱਪ ਰਹਿੰਦੀ ਆ, ਪਰ ਫਿਰ ਵੀ ਉਹ ਟਲਦੀ ਨਹੀਂ ਤੇ ਫੋਨ ਲਾਉਂਦੀ ਰਹਿੰਦੀ ਆ। ਕੰਵਲ ਭਾਜੀ ਨੂੰ ਪੂਰਾ ਸ਼ੱਕ ਆ ਕਿ ਇਹ ਕੁਛ ਨਾ ਕੁਛ ਕਰਦੀ ਆ, ਕਿਉਂਕਿ ਉਹ ਅਜੇ ਆਪਣੀ ਮੰਮੀ ਦਾ ਇਲਾਜ ਕਰਾਉਣ ਲਈ ਹੋਸਪਿਟਲ ਗਏ ਹੁੰਦੇ ਨੇ ਤੇ ਮਗਰ ਇਹ ਪੂਰੀਆਂ ਗੱਲਾਂ ਕਰ ਰਹੀ ਹੁੰਦੀ ਆ ਫੋਨ ਤੇ। ਉਸਦੀ ਭੂਆ ਨੂੰ ਤਾਂ ਪਤਾ ਵੀ ਲੱਗ ਚੁੱਕਾ ਹੈ ਕਿ ਇਹ ਦਿਨ ਰਾਤ ਫੋਨ ਤੇ ਹੀ ਗੱਲਾਂ ਕਰਦੀ ਰਹਿੰਦੀ ਆ ਤੇ ਉਹ ਸਮਝਾਉਣ ਦੀ ਕੋਸ਼ਿਸ਼ ਵੀ ਕਰਦੀ ਆ, ਪਰ ਪਿੰਕੀ ਅੱਗੋਂ ਨਹੀਂ ਸਮਝਦੀ। ਸੋ ਪਿੰਕੀ ਦਾ ਭਾਂਡਾ ਫੁੱਟਣ ਹੀ ਵਾਲਾ ਏ ਤੇ ਜਦ ਪਿੰਕੀ ਦਾ ਰਾਜ਼ ਖੁੱਲ੍ਹੇਗਾ ਤੇ ਕੰਵਲ ਭਾਜੀ ਨੇ ਇੱਕ ਮਿੰਟ ਵੀ ਉਸਨੂੰ ਆਪਣੇ ਨਾਲ ਬਰਦਾਸ਼ਤ ਨਹੀਂ ਕਰਨਾ ਤੇ ਉਸਨੂੰ ਤਲਾਕ ਦੇ ਦੇਣਾ ਤੇ ਉਸ ਤੋਂ ਬਾਅਦ ਹੀ ਸੰਦੀਪ ਨਾਲ ਰਿਸ਼ਤਾ ਜੁੜੇਗਾ। ਜੇਕਰ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।